ਚੱਲ, ਸਬਜ਼ੀ ਵੀ ਬਣ ਗਈ ਆ ਤੇ ਚੌਲ ਵੀ ਬਣ ਗਏ ਆ, ਹਨਾ? ਉਹਦੇ ਸਕੂਲੋਂ ਆਉਣ ਵਾਲਾ ਵਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਰੋਟੀ ਬਣ ਗਈ ਆ। ਇੱਕ ਨਾ ਮਨ 'ਚ ਖਿਆਲ ਜਿਹਾ ਆਉਣ ਡਿਆ ਵਾ ਵੀ ਰੱਖੜੀ ਵਾਲੇ ਦਿਨ ਤੇ ਭਾਬੀ ਨੇ ਵੀ ਆਪਣੇ ਵੀਰ ਨੂੰ ਰੱਖੜੀ ਬੰਨ੍ਹਣ ਜਾਣਾ ਹੋਣਾ ਵਾ। ਇਹ ਨਾ ਹੋਵੇ ਵੀ ਉਦਣ ਮੈਂ ਰੱਖੜੀ ਬੰਨ੍ਹਣ ਚਲ ਜਾਂ ਤੇ ਗਾੜੀ ਭਾਬੀ ਵੀਰ ਨੂੰ ਲੈ ਕੇ ਤੇ ਚਲ ਜੇ। ਨਹੀਂ ਨਹੀਂ, ਏਦਾਂ ਨਹੀਂ ਹੋ ਸਕਦਾ। ਚੱਲ ਮੈਂ ਏਦਾਂ ਕਰਦੀ ਆ, ਮੈਂ ਇੱਕ ਦਿਨ ਜਾ ਕੇ ਨਾ ਪਹਿਲਾਂ ਹੀ ਰੱਖੜੀ ਬੰਨ੍ਹ ਆਉਂਦੀ ਆ। ਮਨਜਿੰਦਰ ਨੂੰ ਕਹਿੰਦੀ ਆ ਵੀ ਇੱਕ ਦਿਨ ਪਹਿਲਾਂ ਜਾ ਕੇ ਤੇ ਰੱਖੜੀ ਬੰਨ੍ਹ ਆਈਏ। ਪੁੱਛਾਂ ਭਲਾ ਇਹ ਕੀ ਆਂਦੇ ਆ, ਪਤਾ ਨਹੀਂ ਇਹਨਾਂ ਨੇ ਮੰਨਣਾ ਕਿ ਨਹੀਂ ਮੰਨਣਾ। ਇਹਨਾਂ ਦਾ ਵੀ ਤੇ ਹੋਰ ਹੀ ਸਵਾਲ ਹੁੰਦੇ ਆ। ਇਹਨਾਂ ਨੇ ਕਹਿਣਾ, ਕੀ ਗੱਲ ਆ, ਜੇ ਤੇਰੇ ਵੀਰ ਨੇ ਰੱਖੜੀ ਬਣਾਉਣੀ ਆ ਤੇ ਉਹ ਘਰ ਨਹੀਂ ਬਹਿ ਸਕਦਾ? ਪਰ ਕੀ ਕਰਨਾ, ਬਗਾਨੇ ਬੰਦੇ ਗਾੜੀ ਕੋਈ ਜ਼ੋਰ ਵਾ? ਉਧਰ ਵੀ ਬਗਾਨੀ ਧੀ ਆ, ਉਹ ਲੈ ਕੇ ਚਲ ਗਈ ਤੇ ਉਹਦਾ ਵਿਚਾਰੇ ਦਾ ਕੀ ਵੱਸ ਵਾ? ਚੱਲ ਮਨਾ, ਜਾ ਕੇ ਸਲਾਹ ਤੇ ਕਰਾਂ।
ਭੈਣ, ਸਤਿ ਸ੍ਰੀ ਅਕਾਲ। ਹਾਂ, ਠੀਕ ਆ ਆਪਣਾ ਵੀ, ਤੂੰ ਸੁਣਾ ਆਪਣਾ ਤੂੰ। ਹੋਰ ਕੀ ਕਰਨ ਡੇ? ਅੱਛਾ, ਅੱਛਾ। ਤੇ ਮੇਰੀ ਗੱਲ ਸੁਣ, ਰੱਖੜੀ ਤੋਂ ਇੱਕ ਦਿਨ ਪਹਿਲੋਂ ਆਏਂਗੀ ਕਿ ਰੱਖੜੀ ਵਾਲੇ ਦਿਨ ਆਏਂਗੀ? ਅੱਛਾ, ਅੱਛਾ, ਅੱਛਾ। ਚੱਲ ਭਾਈ ਨਾਲ ਕਰ ਲਿਓ ਗੱਲ ਫਿਰ, ਹੈਂ। ਜਿਸ ਤਰ੍ਹਾਂ ਤੇ ਮੈਨੂੰ ਦੱਸ ਦਿਓ ਫਿਰ, ਹੈਂ। ਆਹੋ, ਮੈਂ ਵੀ ਤੇ ਘਰੇ ਰਹੂੰਗਾ ਨਾ ਫਿਰ। ਹਾਂ, ਫਿਰ ਜੀਵਨ ਨੇ ਵੀ ਜਾਣਾ ਵਾ, ਤੁਹਾਨੂੰ ਪਤਾ ਹੀ ਆ, ਹਨਾ। ਆਹੋ, ਆਹੋ। ਹਾਂ, ਹਾਂ, ਬਾਕੀ ਪਰਿਵਾਰ ਸਾਰਾ ਠੀਕ ਠਾਕ ਆ। ਹਾਂ, ਉਹਦੇ ਵੀ ਠੀਕ ਵਾ। ਤੁਸੀਂ ਸੁਣਾਓ ਆਪਣਾ। ਹਾਂ, ਠੀਕ ਹੈ, ਠੀਕ ਆ ਆਪਣਾ ਵੀ। ਵਧੀਆ, ਵਧੀਆ, ਵਧੀਆ। ਹੋਰ ਕੀ ਕਰਨ ਡੇ ਸੀ? ਅੱਛਾ, ਅੱਛਾ, ਅੱਛਾ। ਹੋਰ ਡਿਊਟੀ ਕਿੱਦਾਂ ਚੱਲਦੀ ਹੈ? ਹਾਂ, ਠੀਕ ਹੈ, ਠੀਕ ਹੈ, ਚਲੋ ਵਧੀਆ, ਵਧੀਆ ਗੱਲ ਵਾ ਕਿ, ਹੈਂ। ਜੇ ਭੈਣ ਸੁਖੀ ਹੈ, ਸਾਰਾ ਦੁਨੀਆ ਸੁਖੀ ਹੈ, ਸੰਸਾਰ। ਠੀਕ ਹੈ, ਠੀਕ ਹੈ। ਚੱਲ ਠੀਕ ਹੈ ਭੈਣ, ਫਿਰ ਦੱਸ ਦਈਂ, ਹੈਂ। Okay, okay, okay.
ਕਿਹਦਾ ਫੋਨ ਆਉਣ ਡਿਆ, ਭੈਣ ਜੀ ਦਾ?
ਹੈਂ? ਆਹ ਭੈਣ ਜੀ ਦਾ ਆਉਣ ਡਿਆ।
ਹਾਏ ਹਾਏ, ਮੇਰੀ ਵੀ ਗੱਲ ਕਰਾ ਦੇਣੀ ਸੀਗੀ।
ਉਹ ਚੱਲ, ਮੈਂ ਤਾਂ ਕੱਟ ਹੀ ਦਿੱਤਾ।
ਲੈ ਦੱਸ।
ਆਹੋ।
ਏਦਾਂ ਹੀ ਕਰਿਆ ਕਰੋ।
ਉਹ ਨਹੀਂ, ਨਹੀਂ,
ਆਪੇ ਗੱਲ ਕਰਕੇ ਰੱਖ ਦਿੰਦੇ ਆ। ਮੇਰਾ ਨੀ ਜੀ ਕਰਦਾ ਗੱਲ ਕਰਨ ਨੂੰ?
ਤੂੰ ਬਾਅਦ ਚ ਕਰ ਲਈਂ, ਹਾਂ। ਤੇਰੀ ਕਿਹੜੀ ਬਿਨ ਵਾਕਬ ਆ?
ਚੱਲ ਕੋਈ ਨਹੀਂ, ਮੈਂ ਕਰ ਲੂੰਗੀ।
ਆਹੋ।
ਤੇ ਮੈਂ ਨਾ ਇੱਕ ਸਲਾਹ ਕਰਨੀ ਤੁਹਾਡੇ ਨਾਲ।
ਦੱਸ।
ਮੇਰਾ ਇਰਾਦਾ ਵਾ ਰੱਖੜੀ ਨਾ ਇੱਕ ਦਿਨ ਪਹਿਲਾਂ ਜਾ ਕੇ ਬੰਨ੍ਹ ਆਈਏ। ਪਤਾ ਕੀ ਗੱਲ ਵਾ? ਭਰਜਾਈ ਨੇ ਵੀ ਜਾਣਾ ਹੁਣ ਆਪਣੇ ਪੇਕੇ।
ਆਹੋ, ਆਹ ਵੀ ਗੱਲ
ਤੇ ਮੈਂ ਇਹ ਗੱਲ ਸੋਚਣ ਡਈ ਸੀ ਰਸੋਈ 'ਚ ਵੀ ਜੇ ਇਹ ਰੱਖੜੀ ਵਾਲੇ ਦਿਨ ਗਏ ਤੇ ਅਗਲੀ ਲੈ ਕੇ ਵੀਰ ਨੂੰ ਚਲ ਜੂਗੀ ਤੇ ਸਾਡੇ ਜਾਣ ਦਾ ਕੀ ਫਾਇਦਾ ਹੋਊ ਉੱਥੋਂ? ਤੁਹਾਨੂੰ ਪਤਾ ਤਾਂ ਹੈਗਾ ਮੇਰੀ ਭਰਜਾਈ ਦਾ ਜਿੱਦਾਂ ਦੀ ਹੈਗੀ ਆ।
ਇਹ ਆਹੋ, ਇਹ ਤੇ ਗੱਲ ਹੈਗੀ, ਸੁਭਾਅ ਉਤਰਨ ਦਾ ਉਹਨਾਂ ਦਾ ਕਾਲਾ ਜਿਹਾ।
ਤੇ ਤਾਂ ਹੀ ਮੈਂ ਕਹਿਣ ਡਈ ਆ ਵੀ ਦੱਸੋ ਮੈਨੂੰ ਕਿੱਦਾਂ ਕਰਨੀ ਆ। ਤੇ ਭੈਣ ਜੀ ਕੀ ਆਂਦੇ ਸੀਗੇ?
ਭੈਣ ਜੀ ਨੇ ਕੀ ਆਖਣਾ ਸੀ? ਉਹ ਕਹਿੰਦੇ ਵੀ ਮੈਂ ਭਾਈ ਨਾਲ ਸਲਾਹ ਕਰਕੇ ਤੁਹਾਨੂੰ ਦੱਸ ਦਿੰਦੀ।
ਅੱਛਾ।
ਆਹੋ।
ਭੈਣ ਜੀ ਨੂੰ ਤੁਸੀਂ ਕਹੋ ਹਾਂ ਵੀ ਤੂੰ ਰੱਖੜੀ ਵਾਲੇ ਦਿਨ ਹੀ ਆ ਜੀਂ।
ਠੀਕ ਵਾ ਨਾ?
ਤੇ ਤੂੰ ਫਿਰ ਇੱਕ ਦਿਨ ਕਿੱਥੇ ਚੱਲ ਜਾਏਂਗੀ?
ਮੇਰਾ ਇਰਾਦਾ ਇੱਕ ਦਿਨ ਗੇਤੇ ਚੱਲ ਜਾਈਏ, ਕਿਉਂਕਿ ਮੇਰੀ ਭਰਜਾਈ ਦਾ ਸੁਭਾਅ ਜੋ ਉਹੋ ਜਿਹਾ ਹੋਇਆ। ਤੇ ਮੈਨੂੰ ਪੱਕਾ ਪਤਾ ਵਾ ਨਾ, ਜੇ ਮੈਂ ਰੱਖੜੀ ਵਾਲੇ ਦਿਨ ਗਈ ਤਾਂ ਉਹਨੇ ਸੁੱਖ ਤੇ ਲੈ ਕੇ ਵੀਰ ਨੂੰ ਚੱਲ ਜਾਣਾ ਵਾ। ਮੈਂ ਉਹਨੂੰ ਜਾਣਨੀ ਆ ਚੰਗੀ ਤਰ੍ਹਾਂ।
ਆਹ ਵੀ ਗੱਲ ਹੈਗੀ ਵਿੱਚ।
ਆਹੋ, ਤੇ ਇਸੇ ਕਰਕੇ ਮੈਂ ਕਹਿਣ ਡਈ ਵੀ ਤੁਸੀਂ ਭੈਣ ਨੂੰ ਫੋਨ ਕਰਕੇ ਕਹਿ ਦਿਓ ਵੀ ਤੂੰ ਰੱਖੜੀ ਵਾਲੇ ਦਿਨ ਆ ਜੀ ਤੇ ਅਸੀਂ ਇੱਕ ਦਿਨ ਪਹਿਲਾਂ ਬੰਨ ਆਵਾਂਗੇ।
ਉਹ ਚੱਲ ਕੋਈ ਨਹੀਂ, ਸਾਰਾ ਮਹੀਨਾ ਰੱਖੜੀ ਦਾ ਹੁੰਦਾ ਵਾ।
ਨਾਲੇ ਨਾ ਰੱਖੜੀ ਵਾਲੇ ਦਿਨ ਸਾਡੇ ਘਰ ਰੌਣਕ ਲੱਗੂਗੀ, ਉਹਦੇ ਦੀ ਭੂਆ ਆਊਗੀ, ਉਹਦੇ ਨੂੰ ਕਿੱਡਾ ਚਾਅ ਹੋਣਾ ਵਾ।
ਆਹੋ, ਇਹ ਤਾਂ ਵਾਕਿਆ ਗੱਲ ਤੇਰੀ ਸਹੀ ਆ।
ਠੀਕ ਵਾ ਨਾ? ਨਾਲੇ ਸਾਡੇ ਘਰ ਰੌਣਕ ਲੱਗੂਗੀ।
ਹਾਂ ਹਾਂ, ਸਹੀ ਸਹੀ ਗੱਲ ਆ।
ਤੇ ਇਹ ਦਿਨ ਨੂੰ ਤੇ ਉਡੀਕੀ ਦਾ ਪੂਰਾ ਸਾਲ ਵੀ ਭੈਣ ਨੇ ਆਉਣਾ ਰੱਖੜੀ ਲੈ ਕੇ।
ਹੂੰ ਹੂੰ ਵਾਕਿਆ ਸਹੀ ਗੱਲ ਆ ਤੇਰੀ।
ਆਹੋ, ਤੇ ਨਾਲੇ ਨਾ ਭੈਣ ਵਾਸਤੇ ਸੋਹਣਾ ਜਿਹਾ ਸੂਟ ਲੈ ਗਈ ਕੀ।
ਮੇਰੀ ਗੱਲ ਸੁਣ ਲਾ, ਸੂਟ ਅਰਕਾ 2-2.5 ਹਜ਼ਾਰ ਤੋਂ ਥੱਲੇ ਨਹੀਂ ਗੱਲ ਹੋਣਾ।
ਨਹੀਂ ਨਹੀਂ, ਵਧੀਆ ਸੂਟ ਲੈ ਕੇ ਦੋ ਭੈਣ ਨੂੰ ਕਿ ਸਾਲ ਬਾਅਦ ਤੇ ਦਿਨ ਤਿਉਹਾਰ ਹੁੰਦਾ ਵਾ।
ਆਹੋ, ਠੀਕ ਨੀ? ਆਹ ਤੇ ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਆ, ਧੀਆਂ ਭੈਣਾਂ ਨੂੰ ਅੱਗੇ ਪਿੱਛੇ ਦਿੱਤਾ ਜਾਂਦਾ ਵਾ।
ਆਹੋ, ਪਤਾ ਕੀ ਗੱਲ ਆ, ਨਾਲੇ ਸਿਆਣੇ ਆਂਦੇ ਵੀ ਧੀਆਂ ਭੈਣਾਂ ਨੂੰ ਦਈਏ ਨਾ ਤੇ ਰੱਬ ਬਹੁਤਾ ਦਿੰਦਾ ਵਾ। ਠੀਕ ਆ ਨਾ? ਕਿਉਂਕਿ ਧੀਆਂ ਨੂੰ ਆਸ ਹੁੰਦੀ ਪੇਕਿਆਂ ਦੇ ਘਰ ਦੀ। ਆਪਣੇ ਘਰ ਜਿੱਡੀ ਮਰਜ਼ੀ ਉਹ ਤਗੜੀ ਆ ਨਾ, ਭਾਵੇਂ ਨੌਕਰੀ ਕਰਦੇ ਆ ਦੋਵੇਂ ਜੀ, ਪਰ ਫਿਰ ਵੀ ਜਿਹੜੀ ਚੀਜ਼ ਆਪਾਂ ਦੇ ਦੇਣੀ ਆ ਨਾ, ਅਗਲੀ ਨੇ ਨਾ ਸਾਰਿਆਂ ਨੂੰ ਹੁੱਬ ਹੁੱਬ ਕੇ ਦੱਸਣਾ ਵੀ ਆਹ ਮੇਰੇ ਵੀਰ ਨੇ ਲੈ ਕੇ ਦਿੱਤਾ ਮੈਨੂੰ।
ਹੂੰ ਹੂੰ ਜੀਵਨ, ਇਹ ਤੇ ਗੱਲ ਤੇਰੀ ਸਹੀ ਆ। ਹੈਂ,
ਪਤਾ ਕੀ ਆ, ਦਰਾਣੀਆਂ ਜਠਾਣੀਆਂ ਵਿੱਚ ਸੋਭਾ ਹੁੰਦੀ ਆ ਇਸ ਚੀਜ਼ ਦੀ।
ਸੁਭਾਅ ਹੁੰਦੀ, ਵਾਕਿਆ ਸਹੀ ਗੱਲ ਆ।
ਆਹੋ, ਪੇਕਿਆਂ ਦਾ ਮਾਣ ਹੀ ਬੜਾ ਹੁੰਦਾ ਵਾ।
ਮਾਣ ਹੀ ਬੜਾ ਹੁੰਦਾ ਵਾ, ਇਹ ਤੇ ਤੇਰੀ ਗੱਲ ਸਹੀ ਆ।
ਤੇ ਮੈਂ ਵੀ ਇਹੋ ਚੀਜ਼ ਸੋਚਣ ਡਈ ਵੀ ਕਿਉਂ ਮੌਕਾ ਦੇਣਾ ਕਿਸੇ ਨੂੰ, ਤੇ ਏਦਾਂ ਕਰੀਏ ਆਪਾਂ ਰੱਖੜੀ ਬੰਨ੍ਹਣ ਇੱਕ ਦਿਨ ਪਹਿਲਾਂ ਹੀ ਚੱਲ ਜਾਈਏ।
ਹੂੰ ਹੂੰ ਮੇਰੀ ਗੱਲ ਸੁਣ ਲਾ, ਨਾਲੇ ਸੂਟ ਦੇ ਦੀ ਤੇ ਨਾਲੇ ਰੁਪਈਆ 2000 ਦੇ ਦੀ।
ਹਾਂ, ਉਹ ਤੁਸੀਂ ਦੇਣਾ ਵਾ, ਦਓ ਤੁਸੀਂ ਆਪਣੀ ਭੈਣ ਨੂੰ ਜੋ ਮਰਜ਼ੀ।
ਆਹੋ, ਠੀਕ ਆ, ਠੀਕ ਆ।
ਠੀਕ ਆ ਨਾ? ਆਹੋ, ਮੈਂ ਕਦੀ ਡੱਕਦੀ ਆ? ਮੈਂ ਉਹਨਾਂ ਭਰਜਾਈਆਂ ਵਿੱਚੋਂ ਥੋੜੀ ਆ।
ਮੇਰੀ ਗੱਲ ਸੁਣ ਲਾ, ਸਾਲ ਬਾਅਦ ਦੇਣਾ ਹੁੰਦਾ ਵਾ।
ਉਹ ਤੇ ਤੁਹਾਨੂੰ ਮੈਂ ਕਹਿਣ ਡਈ ਆ ਵੀ ਤੁਹਾਡੀ ਕੱਲੀ ਕੱਲੀ ਭੈਣ ਆ, ਲਾਓ ਰੀਝਾਂ ਜਿੰਨੀਆਂ ਲਾਉਣੀਆਂ ਵਾ।
ਆਹੋ,
ਹੈਂ, ਅਗਲੀ ਏਡੇ ਚਾਅ ਨਾਲ ਆਉਂਦੀ ਆ। ਠੀਕ ਆ ਨਾ?
ਨਾਲੇ ਧੀ ਭੈਣ ਨੂੰ ਆਸ ਹੁੰਦੀ ਆ, ਭਾਵੇਂ ਹੈਗਾ ਕੁਛ ਨਹੀਂ ਹੈਗਾ, ਜਿੱਦਾਂ ਮਰਜ਼ੀ ਵੀ ਆ ਨਾ, ਤੇ ਬੜਾ ਹੁੰਦਾ ਵਾ ਜੀਵਨ, ਹੈਨਾ?
ਉਹੋ ਤੇ ਗੱਲ ਆ। ਮੇਰੀ ਗੱਲ ਸੁਣੋ ਫਿਰ, ਤੇ ਮੈਂ ਸਾਇਰਸ ਨੂੰ ਫੋਨ ਕਰਕੇ ਦੱਸਦਾ ਵੀ ਅਸੀਂ ਇੱਕ ਦਿਨ ਪਹਿਲਾਂ ਆਉਣ ਲੱਗੇ ਰੱਖੜੀ ਬੰਨ੍ਹਣ ਫਿਰ।
ਤੇ ਦੱਸ ਦੇ।
ਆਹੋ, ਤੇ ਚੱਲੀਏ ਫਿਰ ਕੱਲ ਟਾਈਮ ਨੂੰ, ਪਰਸੋਂ ਤੇ ਰੱਖੜੀ ਆ।
ਚੱਲ ਇਤਨਾ ਕਰ ਲਾ।
ਹੈਂ, ਤੇ ਅੱਜ ਮੈਂ ਫੋਨ ਕਰਕੇ ਤੇ ਦੱਸ ਦਿੰਨੀ ਆ।
ਆਹੋ,
ਤੇ ਤੁਸੀਂ ਵੀ ਨਾ ਭੈਣ ਨੂੰ ਫੋਨ ਕਰਕੇ ਕਹਿ ਦਿਓ ਵੀ ਤੂੰ ਰੱਖੜੀ ਵਾਲੇ ਦਿਨ ਹੀ ਆ ਜੀ।
ਮੈਂ ਉਹਨੂੰ ਇੰਨੀ ਗੱਲ ਕਹਿਣੀ ਆ ਵੀ ਤੂੰ ਰੱਖੜੀ ਵਾਲੇ ਦਿਨ ਆ ਜਾ, ਠੀਕ ਨੀ?
ਆਹ, ਉਹਦੀ ਕਿਹੜੀ ਕੋਈ ਨਨਾਣ ਵਾ।
ਆਹੋ, ਹਾਂ ਹਾਂ, ਚੱਲ ਠੀਕ ਹੈ, ਇਸ ਤਰ੍ਹਾਂ ਕਰ ਲੈਂਦੇ ਫਿਰ।
ਠੀਕ ਆ ਨਾ? ਤੇ ਉਹਨੂੰ ਕਿਹੋ ਵੀ ਤੂੰ ਰੱਖੜੀ ਵਾਲੇ ਦਿਨ ਹੀ ਆ ਜੀ ਭੈਣ, ਤੇ ਆਖਿਓ ਵੀ ਸੁੱਖ ਤੇ ਆਵੀਂ ਟਾਈਮ ਦੇ ਨਾਲ, ਤੇ ਸਾਰਾ ਦਿਨ ਬਵਾਂਗੇ ਤੇ ਗੱਪਾਂ ਛੱਪਾਂ ਮਾਰਾਂਗੇ।
ਹਾਂ ਹਾਂ, ਓਏ ਆਹੋ,
ਠੀਕ ਆ? ਨਾਲੇ ਵਧੀਆ ਵਧੀਆ ਚੀਜ਼ਾਂ ਬਣਾ ਕੇ ਖਾਵਾਂਗੇ, ਪਕੌੜੇ ਪਕਾੜੇ ਕੱਢਾਂਗੇ।
ਉਹ ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਤੇ ਫਿਰ ਕੀ ਆ, ਪਕੌੜੇ ਭੈਣ ਨੂੰ ਚੰਗੇ ਆ।
ਹੈਂ, ਆਹੋ, ਕਰ ਦੋ ਭੈਣ ਨੂੰ ਫੋਨ ਤੇ ਮੈਂ ਵੀ ਸੈਰਸ ਨੂੰ ਫੋਨ ਕਰਨਾ। ਆਹ, ਚੰਗਾ ਫਿਰ ਕਰ ਲਾਂ ਮੈਂ ਸੈਰਸ ਨੂੰ ਫੋਨ।
ਹੈਂ, ਹਾਂ, ਕਰ ਲਾ, ਕਰ ਲਾ, ਕਰ ਲਾ।
ਠੀਕ ਵਾ ਨਾ? ਉਹਨੂੰ ਵੀ ਦੱਸ ਦੂੰ, ਪਤਾ ਹੋਊਗਾ ਤੇ ਅਗਲੇ ਨੂੰ ਫਿਰ ਵੀ ਹੁੰਦਾ ਵਾ ਵੀ ਦੱਸਿਆ ਵਾ।
ਠੀਕ ਹੈ, ਠੀਕ ਹੈ।
ਠੀਕ ਆ ਨਾ?
ਹੂੰ ਹੂੰ ਠੀਕ ਹੈ, ਠੀਕ ਹੈ।
ਏਦਾਂ ਜਾਣਾ ਨੀ ਚੰਗਾ ਲੱਗਦਾ ਮੈਨੂੰ, ਅਗਲੀ ਨੇ ਕਹਿਣਾ ਮੂੰਹ ਚੁੱਕਦੀ ਆ ਤੇ ਤੁਰ ਪੈਂਦੀ ਆ।
ਵਾਕਿਆ ਗੱਲ ਤੇਰੀ ਸਹੀ ਹੈ।
ਆਹੋ, ਕਿਹੜੀ ਜ਼ਬਾਨ ਆਪਣੀ ਆ।
ਹੂੰ ਹੂੰ ਚੱਲ ਕੋਈ ਨਹੀਂ, ਕਰ ਲਾ।
ਚੱਲ ਠੀਕ ਆ, ਮੈਂ ਕਰ ਲਾਂ ਫਿਰ ਫੋਨ। ਤੁਸੀਂ ਵੀ ਭੈਣ ਨੂੰ ਕਹਿ ਦਿਓ ਕਰਕੇ।
ਉਹ ਮੈਂ ਕਹਿ ਦਿੰਦਾ, ਕੋਈ ਗੱਲ ਨਹੀਂ। ਪਰ ਗੱਲ ਇੱਕ ਵਾ, ਮੇਰੀ ਭੈਣ ਤੇ ਇੰਨੀ ਚੰਗੀ ਆ, ਉਹਨੇ ਤੇ ਆ ਹੀ ਜਾਣਾ ਵਾ, ਪਰ ਨਾ ਇਹਦੀ ਭਰਜਾਈ ਦੀ ਨੀਅਤ ਬੜੀ ਮਾੜੀ ਆ। ਉਹਨੇ ਪਤਾ ਨਹੀਂ ਕਿਹੜੇ ਮੂੰਹ ਨਾਲ ਕੂਣਾ ਵਾ ਗਾੜੀਆਂ, ਕਿਹੜੇ ਨਹੀਂ। ਜੋ ਮੁੰਡੇ ਨੂੰ ਕਹਿਣਾ ਉਹਨੇ ਉਹ ਗਾੜੀ ਕਹਿਣਾ ਵਾ। ਕੌਣ ਅੱਜ ਕੱਲ੍ਹ ਆਪਣੇ ਘਰ ਕਪੱਤ ਪਾਉਂਦਾ ਵਾ, ਹੈਂ? ਚਲੋ ਕੋਈ ਨਹੀਂ, ਵੇਖੀ ਜੋ ਜੋ ਹੋਊਗੀ।
ਚੱਲ ਏਦਾਂ ਕਰਦੀ ਆ, ਸਾਇਰਸ ਨੂੰ ਫੋਨ ਕਰ ਹੀ ਦਿੰਨੀ ਆ, ਇਹ ਨਾ ਹੋਵੇ ਵੀ ਕੱਲ ਹੀ ਕਿਤੇ ਘਰੋਂ ਨਿਕਲ ਜਾਣ। ਚੱਲ ਦੱਸਣਾ ਚੰਗਾ ਵਾ, ਫੇਰ ਆਖੂਗਾ ਭੂਈ ਤੁਸੀਂ ਦੱਸਿਆ ਨਹੀਂ।
ਹੈਲੋ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਪੁੱਤ? ਹਾਂ, ਮੈਂ ਵੀ ਠੀਕ ਠਾਕ ਆ। ਕੀ ਕਰਨ ਡਿਆ ਸੀ? ਅੱਛਾ ਅੱਛਾ, ਠੀਕ ਆ, ਠੀਕ ਆ। ਮੰਮੀ ਡੈਡੀ ਠੀਕ ਵਾ? ਅੱਛਾ, ਚੱਲ ਵਧੀਆ ਫਿਰ ਤੇ। ਹੈਂ, ਤੇ ਪੁੱਤ ਮੈਂ ਨਾ ਫੋਨ ਕੀਤਾ ਸੀਗਾ ਵੀ ਮੈਂ ਤੇ ਤੇਰੇ ਫੁੱਫੜ ਨੇ ਕੀਤੀ ਆ ਸਲਾਹ ਵੀ ਅਸੀਂ ਰੱਖੜੀ ਲੈ ਕੇ ਨਾ ਤੇ ਕੱਲ੍ਹ ਹੀ ਆਉਣਾ ਵਾ। ਆਹੋ। ਹਾਂ, ਪਤਾ ਕੀ ਗੱਲ ਆ ਪੁੱਤ, ਇਹਦੇ ਵਿੱਚ ਕਿਹੜੀ ਗੁੱਸੇ ਵਾਲੀ ਗੱਲ ਆ? ਤੇਰੀ ਮੰਮੀ ਨੇ ਵੀ ਜਾਣਾ ਹੁੰਦਾ ਤੇਰੇ ਮਾਮੇ ਨੂੰ ਬੰਨਣ, ਠੀਕ ਵਾ ਨਾ? ਆਹੋ, ਸਾਰੀਆਂ ਭੈਣਾਂ ਦਾ ਧਿਆਨ ਹੁੰਦਾ ਵਾ। ਤੇ ਮੇਰਾ ਇਰਾਦਾ ਵਾ ਵੀ ਆਪਾਂ ਸਵੇਰੇ ਹੀ ਆ ਜਾਈਏ। ਆਹੋ, ਤੇ ਉਦੇ ਦੀ ਭੂਆ ਨੂੰ ਕਹਿ ਤਾ ਵੀ ਤੂੰ ਰੱਖੜੀ ਵਾਲੇ ਦਿਨ ਹੀ ਆ ਜੀਂ। ਹਾਂ, ਤੇ ਏਦਾਂ ਕਰ ਮੇਰਾ ਪੁੱਤ, ਮੰਮੀ ਨੂੰ ਵੀ ਦੱਸ ਦੇ ਤੇ ਡੈਡੀ ਨੂੰ ਵੀ ਦੱਸ ਦੇ। ਆਹੋ, ਪਤਾ ਕੀ ਗੱਲ ਆ ਪੁੱਤ, ਦੱਸਿਆ ਹੋਊਗਾ ਨਾ ਅਗਲਿਆਂ ਨੂੰ ਪਤਾ ਹੋਊਗਾ ਵੀ ਉਹਨਾਂ ਨੇ ਆਉਣਾ ਵਾ, ਠੀਕ ਆ ਨਾ? ਐਵੇਂ ਹੋਰ ਨਾ ਕਿਤੇ ਪ੍ਰੋਗਰਾਮ ਬਣਾ ਲੈਣ ਜਾਣ ਦਾ। ਤੇ ਤੂੰ ਆਪਣੀ ਮੰਮੀ ਨੂੰ ਕਹੀਂ ਵੀ ਤੁਸੀਂ ਹੁਣ ਰੱਖੜੀ ਵਾਲੇ ਦਿਨ ਹੀ ਚੱਲ ਜਿਓ ਰੱਖੜੀ ਬੰਨਣ, ਠੀਕ ਵਾ ਨਾ? ਆਹੋ। ਹਾਂ, ਨਹੀਂ ਨਹੀਂ, ਟਾਈਮ ਨਾਲ ਆ ਜਾਂਗੇ। ਲੈ ਦੱਸ, ਸ਼ਦਾਈਆ, ਇਹ ਕੋਈ ਓਪਰੀ ਗੱਲ ਵਾ? ਆਹੋ, ਕੋਈ ਨਹੀਂ, ਕੋਈ ਨਹੀਂ, ਪਹੁੰਚ ਜਾਂਗੇ ਟਾਈਮ ਨਾਲ। ਉਦੇ? ਨਹੀਂ ਨਹੀਂ, ਉਦੇ ਕਹਿੰਦਾ ਵੀ ਮੈਂ ਨੀ ਗਾ ਜਾਣਾ ਮੰਮੀ, ਤੂੰ ਤੇ ਪਾਪਾ ਚੱਲ ਜਿਓ। ਨਹੀਂ ਨਹੀਂ, ਉਹ ਤੇ ਕੋਈ ਗੱਲ ਨੀ ਗੀ ਪੁੱਤ, ਉਹਨੇ ਨਾ ਅਸਲ 'ਚ ਸਕੂਲ ਕਹਿੰਦਾ ਸੀ ਕੰਮ ਆ ਮੈਨੂੰ ਜ਼ਰੂਰੀ ਉਦਣ। ਹਾਂ, ਤੇ ਮੈਂ ਤੇ ਤੇਰਾ ਫੁੱਫੜ ਹੀ ਆਵਾਂਗੇ, ਠੀਕ ਵਾ ਨਾ? ਚੱਲ ਠੀਕ ਆ ਪੁੱਤ, ਰੱਖਦੀ ਆਂ ਤੇ ਚੇਤੇ ਨਾਲ ਦੱਸ ਦੀਂ ਮੇਰੇ ਵੀਰ ਨੂੰ ਵੀ ਸਵੇਰੇ ਹੀ ਆਉਣਾ ਮੈਂ ਰੱਖੜੀ ਲੈ ਕੇ। ਚੱਲ ਠੀਕ ਆ ਪੁੱਤ, ਚੰਗਾ, ਸਤਿ ਸ੍ਰੀ ਅਕਾਲ, ਜਿੰਦਾ ਰਹਿ ਮੇਰਾ ਪੁੱਤ। ਚੱਲ ਹੁਣ ਦੱਸਤਾ ਵਾ ਨਾ, ਹੁਣ ਅਗਲਿਆਂ ਨੂੰ ਪਤਾ ਹੋਊਗਾ। ਤੇ ਚੱਲ ਮੈਂ ਵੀ ਹੁਣ ਨਾ ਫਟਾਫਟ ਕੰਮ ਕੁਮ ਸਾਂਭ ਲਾਂ, ਤੇ ਸਵੇਰੇ ਮੈਨੂੰ ਸਾਰੀ ਰੋਟੀ ਬਣਾ ਕੇ ਜਾਣਾ ਪੈਣਾ ਉਹਦੇ ਦੀ। ਉਹਦੇ ਤੇ ਜਾਣ ਨੂੰ ਮੰਨਦਾ ਨਹੀਂਗਾ। ਚੱਲ ਮਨਾ, ਪੇਕੇ ਜਾਣ ਦਾ ਕਿੰਨਾ ਚਾਅ ਹੁੰਦਾ ਵਾ ਨਾ। ਬੇਸ਼ੱਕ ਅੱਗੋਂ ਭਾਬੀ ਮੂੰਹ ਬਣਾਵੇ, ਜੋ ਮਰਜ਼ੀ ਕਰੇ, ਪਰ ਫਿਰ ਵੀ ਜਿਹੜਾ ਚਾਅ ਪੇਕੇ ਜਾਣ ਦਾ ਹੁੰਦਾ ਵਾ ਨਾ, ਉਹ ਹੋਰ ਕਿਤੇ ਜਾਣ ਦਾ ਨਹੀਂ ਹੁੰਦਾ।
ਚਲੋ ਠੀਕ ਆ ਭੂਆ ਜੀ, ਸਵੇਰੇ ਫਿਰ ਆ ਜਾਇਓ ਟਾਈਮ ਨਾਲ। ਹਾਂਜੀ, ਠੀਕ ਜੀ, ਓਕੇ ਓਕੇ। ਚੱਲ ਭੂਆ ਨੇ ਸਵੇਰੇ ਆਉਣਾ ਵਾ, ਜਾ ਕੇ ਡੈਡੀ ਨੂੰ ਦੱਸਦਾ ਵਾਂ, ਡੈਡੀ ਨੇ ਖੁਸ਼ ਹੋਣਾ ਵੀ ਸਵੇਰੇ ਭੂਆ ਨੇ ਆਉਣਾ। ਡੈਡੀ ਜੀ, ਕੀ ਕਰਨ ਡੇ?
ਬਸ ਕਰਨਾ ਕੀ ਪੁੱਤ, ਰੋਟੀ ਖਾ ਕੇ ਹਟਿਆ ਸੀ ਮੈਂ।
ਅੱਛਾ ਅੱਛਾ, ਤੇ ਮੈਂ ਕਿਹਾ ਮੈਨੂੰ ਭੂਆ ਦਾ ਫੋਨ ਆਇਆ ਸੀਗਾ।
ਕੀ ਕਹਿੰਦੀ ਭੂਆ?
ਤੇ ਕਹਿੰਦੇ ਸਵੇਰੇ ਅਸੀਂ ਆਉਣਾ ਵਾ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ?
ਆਹੋ, ਤੇ ਮੈਂ ਮੰਮੀ ਨਾਲ ਜਰਾ ਗੱਲ ਕਰ ਲੈਣੀ ਵੀ ਸਵੇਰੇ ਭੂਆ ਨੇ ਆਉਣਾ ਤੇ ਉਹ ਨਾ ਫੇਰ ਪਹਿਲੇ ਵਾਲਾ ਕੰਮ ਹੋ ਜੇ।
ਨਹੀਂ ਨਹੀਂ ਨਹੀਂ, ਹੁਣ ਨਹੀਂ ਕਰਦੀ ਉਹ।
ਆਹੋ।
ਉਹਨੂੰ ਸਮਝਾ ਦਿੰਦੇ ਆ ਵੀ ਪਹਿਲੇ ਵਾਲਾ ਕੰਮ ਨਾ ਕਰੀਂ। ਤੇ ਨਾਲ ਤੇਰੇ ਫੁੱਫੜ ਨੇ ਵੀ ਆਉਣਾ ਵਾ?
ਆਹੋ, ਨਾਲ ਫੁੱਫੜ ਜੀ ਨੇ ਵੀ ਆਉਣਾ ਜੀ।
ਅੱਛਾ।
ਉਹਨਾਂ ਦੋਵਾਂ ਜਣਿਆਂ ਆਉਣਾ, ਨਿੱਕਾ ਭਾਵੇਂ ਨਾ ਹੀ ਆਵੇ ਮੇਰੇ ਹਿਸਾਬ ਨਾਲ।
ਗੱਲ ਵਾ ਇਦਾਂ ਵੀ ਚੱਲ ਕੁੜੀ ਦੀ ਤੇ ਕੋਈ ਗੱਲ ਨਹੀਂ ਸੀ, ਤੇ ਹੁਣ ਪ੍ਰਾਹੁਣੇ ਨੇ ਆਉਣਾ ਨਾਲ, ਫਿਰ ਬੰਦਾ ਔਖਾ ਹੋ ਜਾਂਦਾ ਵਾ।
ਆਹੋ। ਨਹੀਂ, ਨਾਲੇ ਛੇਆਂ ਕਿੱਲਿਆਂ ਨੂੰ ਤਾਂ ਕਰਨਾ ਪੈਣਾ ਸਭ ਕੁਛ।
ਓਏ ਉਹ ਤੇ ਪੁੱਤ ਹੁਣ ਕਰਨਾ ਹੀ ਪੈਣਾ ਸਾਰਾ ਕੰਮ।
ਨਾ ਤੇ ਬਾਕੀ ਤੁਸੀਂ ਇੱਕ ਵਾਰੀ ਮੰਮੀ ਨਾਲ ਗੱਲ ਜ਼ਰੂਰ ਕਰਿਓ ਵੀ ਹੁਣ ਉਹਨਾਂ ਨੇ ਸਵੇਰੇ ਆਉਣਾ ਵਾ ਤੇ ਉਹ ਨਾ ਹੋਏ ਪਿਛਲੀ ਵਾਰ ਨਾ ਕੰਮ ਹੋ ਜੇ। ਹੁਣ ਤੇ ਫੁੱਫੜ ਨਾਲ ਆਉਣਾ ਵਾ ਤੇ ਉਹ ਨਾ ਵੀ ਇੱਥੇ ਕਪੱਤ ਚ ਆਵੇ ਚੰਗਾ।
ਉਹ ਮੈਂ ਤੇ ਯਾਰ ਉਹਨੂੰ ਅੱਗੇ ਵੀ ਇਹ ਗੱਲ ਕਈ ਵਾਰੀ ਸਮਝਾਈ ਆ ਕਿ ਇਹ ਗੱਲਾਂ ਤੋਂ ਬਾਜ਼ ਆ ਜਾ ਆ ਜਾ, ਪਰ ਉਹ ਹਟਦੀ ਨਹੀਂ। ਉਦਾਂ ਤਾਂ ਕਹਿੰਦੀ ਸੀ ਵੀ ਕੋਈ ਗੱਲ ਨਹੀਂ, ਤੇ ਉੱਥੋਂ ਵੇਖ ਲਾ ਚਾਹ ਪਾਣੀ ਪੀ ਕੇ ਆਈ ਤੇ ਉਹਨੂੰ ਫੇਰ ਸੌ ਸੌ ਗੱਲ ਕਰਤੀ ਆਣ ਕੇ।
ਉਹ ਤਾਂ ਹੁਣ ਟਾਈਮ ਗਿਆ ਆ, ਗੱਲ ਹੁਣ ਸਵੇਰ ਦੀ।
ਹਾਂ, ਸਵੇਰ ਤੇ ਚੱਲ ਕੋਈ ਗੱਲ ਨਹੀਂ, ਫੇਰ ਵੀ ਉਹਨੂੰ ਮੈਂ ਕਹਿੰਦਾ ਵਾਂ ਵੀ ਉਹਨਾਂ ਨੇ ਆਉਣਾ ਵਾ, ਤੇ ਜੇ ਕੋਈ ਸੌਦਾ ਹੈਗਾ ਠੀਕ ਆ, ਜੇ ਨਹੀਂ ਤੇ ਮੈਨੂੰ ਦੱਸ ਦੇ ਤੇ ਫਿਰ ਤੈਨੂੰ ਮੈਂ ਲਿਆ ਦਾਂ।
ਆਹੋ। ਅੱਗੇ ਦੇ ਨਾਲ ਮੁੰਡਾ ਸੀਗਾ ਤੇ ਬੇਇੱਜ਼ਤੀ ਚੱਲ ਗਏ ਉਹ।
ਹੂੰ।
ਹੁਣ ਫੁੱਫੜ ਨਾਲ ਵਾ ਤੇ ਸਾਵੀਂ ਲੜਾਈ ਹੋਣੀ ਪੂਰੀ ਅੱਗੇ ਬਹਿ ਕੇ, ਤੇ ਨਾਲੇ 20 20 ਉਹਨਾਂ ਗੱਲਾਂ ਕਰਨੀਆਂ।
ਓਏ ਚੱਲ ਜੇ ਇੱਥੇ ਨਾ ਗੱਲ ਕਰੂਗਾ ਤੇ ਕੁੜੀ ਨੂੰ ਘਰ ਜਾ ਕੇ ਤੰਗ ਕਰੂਗਾ ਵੀ ਤੈਨੂੰ।
ਆਹੋ, ਤੇ ਮੁੜ ਕੇ 6 ਕਿੱਲੇ ਫਿਰ ਭੁੱਲ ਜਾਂਗੇ, ਮੰਮੀ ਨੇ ਇਹ ਕੰਮ ਕੀਤਾ ਕੋਈ ਤੇ ਉੱਥੇ।
ਓਏ ਆਹੋ, ਇਹ ਤਾਂ ਤੇਰੀ ਹੈ ਹੀ ਆ ਗੱਲ।
ਆਹ ਫੁੱਫੜ ਨੇ ਫਿਰ ਕਹਿਣਾ ਇੱਥੇ ਵੜੇ ਉਹਨਾਂ ਤੇ 6 ਕਿੱਲੇ ਵੀ ਨਹੀਂ ਜੇ ਮਿਲਣੇ।
ਉਹ ਕਿੱਥੋਂ ਮਿਲਣੇ ਆ?
ਨਾ।
ਜਦੋਂ ਉਹਨੇ ਘਰੋਂ ਨਾ ਆਉਣ ਦਿੱਤਾ ਇਹਨੂੰ ਤੇ ਸੈਨ ਤੇ ਹੋਣੇ ਇਹਦੇ।
ਇਹ ਤਾਂ ਹੁਣ ਮੰਮੀ ਨੂੰ ਚਾਹੀਦਾ ਮਿੱਠੇ ਫੇਰ ਹੋਣਾ ਚੰਗੀ ਤਰ੍ਹਾਂ ਉਹਨਾਂ ਨਾਲ।
ਨਹੀਂ ਕੋਈ ਨਹੀਂ, ਮੈਂ ਇਹਨੂੰ ਸਮਝਾਉਣਾ ਵਾ ਵੀ ਕੁੜੀ ਨੇ ਆਉਣਾ ਸਵੇਰੇ, ਤੇ ਜੇ ਸੌਦਾ ਕੋਈ ਲਿਆਉਣ ਵਾਲਾ ਤੇ ਦੱਸ, ਤੇ ਨਾਲ ਹੀ ਪ੍ਰਾਹੁਣੇ ਨੇ ਆਉਣਾ।
ਆਹੋ। ਆਹੋ, ਉਹਨਾਂ ਦੋਵਾਂ ਜਾਣਿਆਂ ਆਉਣਾ ਜੇ।
ਤੇ ਹੁਣ ਕੋਈ ਗੱਲਬਾਤ ਨਾ ਕਰੀ ਤੇ ਉਹਨਾਂ ਦੀ ਸੇਵਾ ਪਾਣੀ ਕਰਨੀ ਪੈਣੀ ਆ।
ਆਹ ਵੀ ਦਿਹਾੜੀ ਇੱਕੋ ਹੀ ਆ, ਕੱਢ ਜਾਓ ਔਖੀ ਸੌਖੀ, ਉਹਨਾਂ ਰਹਿਣਾ ਹੈ ਨੀਗਾ।
ਓਏ ਆਹੋ, ਨਾਲੇ ਉਹਨਾਂ ਨੂੰ ਇਹ ਹੋਣਾ ਨਾ ਵੀ ਗੇਤੇ ਚੱਲ ਬੰਨ ਆਉਂਦੇ ਆ, ਮੁੜ ਕੇ ਵੀ ਕਿਤੇ ਇਹਨਾਂ ਨੇ ਜਾਣਾ ਹੋਏ।
ਆਹੋ, ਉਹਨਾਂ ਨੂੰ 10-11 ਵਜੇ ਆਉਣਾ ਤੇ 4 ਵਜੇ ਚੱਲ ਜਾਣਾ ਘਰ ਉਹਨਾਂ ਨੇ।
ਉਹ ਚੱਲ ਜਦੋਂ ਆ ਹੀ ਗਏ ਯਾਰ, 4 ਵਜੇ ਜਾਣ 5 ਵਜੇ ਜਾਣ, ਉਹ ਨਹੀਂ ਕੋਈ ਚੱਕਰ।
ਆਹੋ, ਮੈਂ ਕਹਿਣ ਡੇ, ਕਹਿੰਦੇ ਛੇਤੀ ਚੱਲ ਜਾਣਾ ਵਾ। ਮੈਂ ਕਿਹਾ ਚੱਲ ਕੋਈ ਨਹੀਂ, ਚੱਲ ਜਿੰਨਾ ਟਾਈਮ ਆਉਣਾ ਕੋਈ ਗੱਲ ਨਹੀਂ ਗੀ।
ਹੂੰ। ਕੋਈ ਨਹੀਂ, ਮੈਂ ਉਹਨੂੰ ਸਮਝਾ ਦਿੰਦਾ ਫਿਰ ਵੀ ਉਹਨਾਂ ਨੇ ਆਉਣਾ ਵਾ।
ਆਹੋ, ਤੇ ਕੋਈ ਵਾਧ
ਤੇ ਤੂੰ ਹੀ ਗੱਲ ਕਰਨੀ ਸੀ, ਤੇਰੀ ਮਾਂ ਵਾ।
ਮੈਂ ਵੀ ਕੋਈ ਨਹੀਂ ਕਰ ਲੂੰਗਾ, ਇੱਕ ਵਾਰੀ ਤੁਸੀਂ ਕਹਿ ਦਿਓ ਮਾੜਾ ਜਿਹਾ, ਤੇ ਮੈਂ ਤਾਂ ਫਿਰ ਕਰਨੀ ਹੈਗੀ ਗੱਲ ਇੱਕ ਵਾਰੀ, ਭੂਆ ਦਾ ਫੋਨ ਆਇਆ ਹੈਗਾ, ਕੀ ਕਹਿੰਦੇ ਫਿਰ।
ਮੈਂ ਕਹਿ ਦਿੰਦਾ। ਆਹੋ, ਦੱਸ ਤੂੰ ਸਹੀ ਭਲਾ ਕੀ ਕਹਿੰਦੀ ਆ।
ਚੱਲ ਮੈਂ ਜਾ ਕੇ ਕਹਿਣਾ ਫਿਰ ਵੀ ਭੂਆ ਦਾ ਫੋਨ ਆਇਆ ਸੀਗਾ ਤੇ ਉਹਨਾਂ ਸਵੇਰੇ ਆਉਣਾ ਵਾ ਤੇ ਕਿੱਦਾਂ ਕਰਨੀ ਆ।
ਆਹੋ, ਵੀ ਮੰਮੀ ਇੱਕ ਦੋ ਸਬਜ਼ੀਆਂ ਬਣਾ ਲਾ, ਨਾਲ ਦੋ ਦਾਲ ਦੂਲ ਬਣਾ ਲਾ, ਠੀਕ ਹੈ ਕਿ ਨਹੀਂ?
ਆਹੋ ਆਹੋ।
ਤੇ ਚਾਹ ਆਹੋ ਕੱਢਣੇ ਪੈਣੇ ਆ।
ਪਕੌੜੇ ਪਕੌੜੇ ਵੀ ਕੱਢਣੇ ਪੈਣੇ ਆ। ਹੂੰ ਹੂੰ।
ਚੱਲ ਇੱਕ ਵਾਰੀ ਗੱਲ ਸਹੀ ਕਰ ਲਿਓ ਉਹਦੇ ਨਾਲ।
ਚਲੋ ਮੈਂ ਜਾ ਕੇ ਗੱਲ ਕਰਦਾ ਵਾਂ ਤੇ ਫਿਰ ਮੈਂ ਵੇਖਦੇ ਕੀ ਕਹਿੰਦੇ ਮੰਮੀ।
ਆਹੋ। ਆਹੋ, ਨਾ ਉਹ ਤੇ ਜੇ ਕਹੂਗੀ ਸੌਦਾ ਲਿਆਉਣ ਵਾਲਾ ਫਿਰ ਲੈ ਆਵਾਂਗੇ ਜਾ ਕੇ।
ਆਹੋ। ਆਹੋ, ਸੌਦਾ ਫਿਰ ਥੋੜ੍ਹਾ ਬਹੁਤਾ ਲੈਣਾ ਪੈਣਾ, ਤੁਹਾਨੂੰ ਪਤਾ ਹੀ ਹੈ। ਡੈਡੀ, ਮੰਮੀ ਹੈ ਕਿੱਥੇ ਜੇ?
ਉਹ ਆਪਣੇ ਉੱਥੇ ਲੰਮੇ ਪਈ ਅੰਦਰ ਹੀ।
ਪਰਲੇ ਅੰਦਰ।
ਆਹੋ।
ਚੱਲ ਮੈਂ ਜਾ ਕੇ ਗੱਲ ਕਰਦਾ ਵਾਂ ਤੇ ਫਿਰ ਤੁਹਾਨੂੰ ਮੈਂ ਦੱਸੂਗਾ ਕੀ ਕਹਿੰਦੇ ਆ।
ਆਹ ਕਰ ਲਾ ਗੱਲ ਉਹਦੇ ਨਾਲ। ਆਹੋ, ਦੱਸੀ ਫਿਰ ਮੈਂ ਵੀ ਸਮਝਾਉਂਗਾ ਉਹਨੂੰ।
ਆਹ ਆਇਆ ਮੈਂ ਹੋਵੇ ਫਿਰ।
ਹਾਂ।
ਕੀ ਕਰਨ ਡੇ ਜੇ?
ਕੁਛ ਨਹੀਂ, ਬੈਠੀ ਆ।
ਅੱਛਾ, ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਗੱਲ ਕਰਨੀ ਸੀ? ਕਰ, ਕਾਹਦੀ ਗੱਲ ਵਾ?
ਉਹ ਮੈਨੂੰ ਭੂਆ ਜੀ ਦਾ ਫੋਨ ਆਇਆ ਸੀ।
ਕੀ ਆਂਦੀ ਭੂਆ?
ਤੇ ਕਹਿੰਦੇ ਮੈਂ ਸਵੇਰੇ ਰੱਖੜੀ ਬੰਨ੍ਹਣ ਆਉਣਾ ਵਾ।
ਸਵੇਰੇ ਰੱਖੜੀ ਬੰਨਣ ਆਉਣਾ ਵਾ?
ਆਹੋ, ਕਹਿੰਦੇ ਮੈਂ ਪਹਿਲਾਂ ਬੰਨ੍ਹ ਜਾਣੀ, ਮੁੜ ਕੇ ਸਾਨੂੰ ਉੱਦਣ ਕਿਤੇ ਹੋਰ ਵੀ ਜਾਣਾ ਪੈਣਾ ਵਾ, ਤੇ ਨਾਲੇ ਤੁਹਾਨੂੰ ਵੀ ਕੰਮ ਹੋਊਗਾ ਕੋਈ।
ਅਜੇ ਤਾਂ ਕਿੰਨੇ ਦਿਨ ਪਏ ਰੱਖੜੀ ਦੇ ਵਿੱਚ, ਐਡੀ ਉਹਨੂੰ ਕਾਹਦੀ ਕਾਹਲੀ ਆ?
ਅੱਗੇ ਜੇ ਪਹਿਲਾਂ ਬਣ ਜਾਂਦੇ ਆ 2-4 ਦਿਨ, ਕੋਈ ਗੱਲ ਨਹੀਂ।
ਚੱਲ ਉਹ ਤੇ ਕੋਈ ਨਹੀਂ, ਚੰਗਾ ਵਾ ਸਗੋਂ ਪਹਿਲਾਂ ਬਣ ਜੂਗੀ ਤੇ ਮੈਂ ਵੀ ਜਾਣਾ ਵਾ।
ਹਾਂਜੀ। ਆਹੋ, ਉਹ ਤਾਂ ਤੇ ਉਹਨਾਂ ਪਹਿਲਾਂ ਆ ਗਏ ਆ ਵੀ ਸਵੇਰੇ ਉਹਨਾਂ ਨੇ ਆਉਣਾ, ਤੁਹਾਨੂੰ ਮੈਂ ਦੱਸਣ ਆਇਆ ਸੀਗਾ।
ਚੱਲ ਕੋਈ ਨਹੀਂ, ਹੈਗਾ ਵਾ ਕੁਛ ਸਮਾਨ ਘਰ ਜਿਹੜਾ ਲਿਆਉਣ ਵਾਲਾ ਹੋਊਗਾ, ਸਵੇਰੇ ਦੱਸ ਦੂੰਗੀ, ਲਿਆ ਦਿਓ ਮੈਨੂੰ।
ਏਦਾਂ ਕਰਿਓ, ਦੋ ਤਿੰਨ ਸਬਜ਼ੀਆਂ ਬਣਾ ਲਿਓ, ਦੋ ਤਿੰਨ ਤਰ੍ਹਾਂ ਦੇ ਪਕੌੜੇ ਹੋ ਜਾਣਗੇ ਤੇ ਨਾਲ ਇੱਕ ਅੱਧੀ ਸਵੀਟ ਹੋ ਤੇ ਚੱਲ ਵਧੀਆ ਪ੍ਰੋਗਰਾਮ ਹੋ ਜਾਣਾ।
ਹਾਂ। ਵੇ ਮੇਰੀ ਸੁਣ ਗੱਲ, ਅੱਡੇ ਤੋਂ ਜਾ ਕੇ ਨਾ ਸਮੋਸੇ ਫੜ ਲਿਆਵੀਂ, ਬਿਸਕੁਟ ਤੇ ਨਮਕੀਨ ਘਰ ਹੈਗਾ ਵਾ। ਗਰਮੀ ਗੋਡੇ ਗੋਡੇ ਆ, ਇੰਨਾ ਹੀ ਕੰਮ ਹੁੰਦੇ ਆ, ਕੱਲੀ ਜਾਣੀ ਆ ਮੈਂ।
ਮੇਰੀ ਸੁਣੋ ਗੱਲ, ਫੁੱਫੜ ਜੀ ਨੂੰ ਨਾ ਨਾਲ ਤੇ ਗੱਲਾਂ ਨਹੀਂ ਕਰਾਉਣੀਆਂ ਭੂਆ ਨੂੰ ਬਾਰ-ਬਾਰ ਅਸੀਂ।
ਨਹੀਂ ਤੇ ਫੁੱਫੜ ਨੂੰ ਸਮੋਸੇ ਨਹੀਂ ਲੰਘਦੇ?
ਓਏ ਉਹਨਾਂ ਕਹਿਣਾ ਵੀ ਕੀ ਸੜੇ ਸਮੋਸੇ ਮੱਥੇ ਮਾਰਤੇ ਆ।
ਸੜੇ ਸਮੋਸੇ ਆ?
ਤੇ ਹੋਰ ਕੀ।
ਆਪ ਤੇ ਉਹਨੇ ਬਿਸਕੁਟਾਂ ਨਾਲ ਪਿਆਲੀ ਸੀ, ਮੈਂ ਤੇ ਫੇਰ ਵੀ ਸਮੋਸੇ ਕਹਿਣ ਡਈ ਆ, ਇੱਜ਼ਤ ਰੱਖਣ ਡਈ ਉਹਦੀ।
ਉਹ ਜਿੱਦਣ ਜਿੱਦਣ ਉਹਨਾਂ ਸੱਦਿਆ ਸੀ ਉਦਣ ਤੁਸੀਂ ਗਏ ਨਹੀਂ, ਫਿਰ ਇਹੋ ਕੁ ਹੁੰਦਾ ਹੁੰਦਾ ਵਾ।
ਮੇਰੀ ਗੱਲ ਸੁਣ ਲਾ, ਬਾਰ-ਬਾਰ ਭੂਆ ਦੀ ਤਰਫਦਾਰੀ ਨਾ ਕਰਿਆ ਕਰ, ਜੋ ਮਾਂ ਪਿਓ ਕਹਿੰਦਾ ਉਹ ਵੀ ਸੁਣ ਲਿਆ ਕਰ।
ਮੈਂ ਤੇ ਫਿਰ 6 ਕਿੱਲੇ ਨਹੀਂ ਜੇ ਮਿਲਣੇ।
ਮਿਲ ਜਾਣਗੇ।
ਆਹ ਇਸ ਤਰ੍ਹਾਂ ਨਹੀਂ ਮਿਲਣੇ ਜਿਸ ਤਰ੍ਹਾਂ ਤੁਸੀਂ ਕਹਿੰਦੇ।
ਪਨੀਰ ਵਾਲੇ ਪਕੌੜੇ ਖਵਾ ਲਾ ਤੇ ਫੇਰ 6 ਕਿੱਲੇ ਮਿਲਦੇ ਆ, ਸਮੋਸਿਆਂ ਨਾਲ ਨਹੀਂ ਮਿਲਣੇ।
ਤੇ ਫੇਰ ਹੀ ਮਿਲਣੇ ਆ, ਤੇ ਕਿੱਲੇ ਵੀ 6 ਆ ਨਾ। ਪਨੀਰ ਵਾਲੇ ਕਹਿੰਦੇ ਆ ਜੇ ਕੋਈ ਹੋਰ ਵੈਰਾਈਟੀ ਤਾਂ ਉਹ ਵੀ ਬਣਾ ਲਓ।
ਅੱਡੇ ਤੋਂ ਫੜ ਲਈ ਸਮੋਸਿਆਂ ਦੇ ਨਾਲ ਹੋਰ ਕੁਝ ਲੈ ਆਈ, ਮੇਰੇ ਕੋਲ ਰੋਟੀ ਬਣਨੀ ਆ, ਪਕੌੜੇ ਨਹੀਂ ਨਿਕਲਣੇ।
ਉਹ ਮੰਮੀ, ਇੱਕ ਅੱਧੀ ਚੀਜ਼ ਤੇ ਘਰ ਬਣਾ ਲਈ, ਸਮੋਸੇ ਵੀ ਲੈ ਆਵਾਂਗੇ।
ਵੇ ਮੇਰੀ ਗੱਲ ਸੁਣ, ਉਹਨੂੰ ਸੁਪਨਾ ਆਉਣਾ ਵਾ ਵੀ ਅੱਡੇ ਤੋਂ ਲਿਆਂਦੇ ਆ। ਤੁਸੀਂ ਕਹਿ ਦੇ ਵੀ ਮਾਂ ਮੇਰੀ ਨੇ ਘਰੇ ਬਣਾਏ ਆ, ਸਵੇਰ ਦੀ ਲੱਗੀ ਆ।
ਚੱਲ ਸਾਡੇ ਤੋਂ ਲੈ ਆਵਾਂਗੇ, ਇੰਨਾ ਕਰਨਾ।
ਜੇ ਪਰਦੇ ਰੱਖਣੇ ਹੋਣ ਨਾ ਤੇ ਧੀਆਂ ਪੁੱਤ 100 ਗੱਲਾਂ ਸਾਂਭ ਲੈਂਦੇ ਆ, ਤੇ ਤੂੰ ਕਹਿਣ ਡਿਆ ਵੀ ਘਰ ਬਣਾ ਘਰ ਬਣਾ, ਫੁੱਫੜ ਨੇ ਆਉਣਾ। ਘਰ ਤੇ ਫੁੱਫੜ ਸਮੋਸੇ ਹੀ ਖਾਂਦਾ ਆਉਣਾ।
ਉਹ ਘਰ ਬਣਾਈ ਚੀਜ਼ ਦਾ ਵਾਧਾ ਹੋ ਜਾਂਦਾ ਵਾ।
ਕੋਈ ਨੀ, ਵੱਧ ਲੈ ਆਵੀਂ ਚਾਰ ਉੱਥੋਂ।
ਉਹ ਵੱਧ ਤੇ ਮੈਂ ਲੈ ਆਵਾਂ ਤੇ ਰੋਟੀ ਪਾਣੀ ਘਰ ਬਣਾਉਂਗਾ, ਉਹ ਵੀ ਕਿਤੇ ਹੋਟਲ ਤੋਂ ਲਿਆਉਣਾ ਪਊਗਾ।
ਕੋਈ ਨੀ, ਬਣਾ ਦੂੰਗੀ, ਲਿਆ ਦਿਓ ਸਵੇਰੇ ਸਮਾਨ ਤੇ ਬਣਾ ਦੂੰ।
ਆਹ ਦੋ ਸਬਜ਼ੀਆਂ ਨਾਲ ਇੱਕ ਦਾਲ ਦੂਲ ਬਣਾ ਲਿਓ, ਨਾਲ ਦਹੀਂ ਹੋ ਜਾਊਗਾ। ਠੀਕ ਹੈ ਨਾ? ਚੰਗੀ ਤਰ੍ਹਾਂ ਸੇਵਾ ਕਰਾਂਗੇ ਨਾ।
ਕੋਈ ਗੱਲ ਨੀ, ਭਿੰਡੀਆਂ ਤਾਂ ਘਰ ਹੈਗੀਆਂ ਵਾ, ਮੈਂ ਉਹ ਤੋੜ ਲੈਣੀਆਂ ਵਾ, ਤੇ ਮਸਰਾਂ ਦੀ ਦਾਲ ਤੇ ਮੈਂ ਬਣਾਉਣੀ ਹੀ ਬਣਾਉਣੀ ਆ, ਤੇਰੀ ਭੂਆ ਨੂੰ ਉਹ ਪਸੰਦ ਬੜੀ ਆ। ਤੇ ਨਾਲ ਚੌਲ ਹੋ ਜਾਣੇ ਆ, ਉਹ ਵੇਖ ਲੋ ਵੀ ਮਿੱਠੇ ਬਣਾਉਣੇ ਆ ਕਿ ਲੂਣ ਵਾਲੇ ਬਣਾਉਣੇ ਆ, ਤੇ ਨਾਲ ਦਹੀਂ ਹੋ ਜਾਣਾ ਵਾ।
ਇਹਨਾਂ 'ਚ ਕੋਈ ਚੀਜ਼ ਨਹੀਂ ਬਣਾਉਣੀ ਹੈਗੀ।
ਅੱਛਾ, ਤੇ ਫਿਰ ਕਿਹੜੀ ਬਣਾਉਣੀ ਆ ਤੂੰ ਦੱਸ ਦੇ।
ਇੱਕ ਬਣੂਗਾ ਪਨੀਰ ਤੇ ਰਾਜਮਾਂਹ ਤੇ ਚਿੱਟੇ ਚਣੇ।
ਅੱਛਾ। ਵਾਹਿਗੁਰੂ ਵਾਹਿਗੁਰੂ।
ਠੀਕ ਹੈ ਨਾ? ਤੇ ਨਾਲ ਦਹੀਂ।
ਫਿਰ ਏਦਾਂ ਕਰ ਮੇਰਾ ਪੁੱਤ, ਜਾ ਕੇ ਨਾ ਤੇ ਹਲਵਾਈ ਕਹਿ ਆ।
ਫਿਰ ਮੇਰਾ ਤਾਂ ਹਲਵਾਈ ਕਹਿਣਾ ਪੈਣਾ ਵਾ।
ਤੈਨੂੰ ਅਕਲ ਨਹੀਂ ਗੀ ਹੈਗੀ? ਇੱਕ ਸੁੱਕੀ ਸਬਜ਼ੀ ਨਾਲ ਹੁੰਦੀ ਆ, ਜਿਹੜੀ ਸੀਜ਼ਨ ਵਿੱਚ ਚੱਲਦੀ ਉਹ ਬਣਨੀ ਹੁੰਦੀ ਆ। ਭਿੰਡੀਆਂ ਬਣਾ ਲੈਂਦੇ ਆ ਤੇ ਨਾਲ ਮੈਂ ਰਾਜਮਾ ਬਣਾ ਲੈਂਦੀ ਆ, ਤੇ ਨਾਲ ਦਹੀਂ ਹੋ ਜਾਊਗਾ ਤੇ ਚੌਲ ਹੋ ਜਾਣਗੇ।
ਉਹ ਇਹ ਸੀਜ਼ਨ ਵਾਲੀਆਂ ਹੀ ਸਾਰੀਆਂ। ਪਨੀਰ ਬਣਾਉਣਾ ਹੀ ਬਣਾਉਣਾ, ਜੋ ਮਰਜ਼ੀ ਹੋ ਜੇ।
ਫਿਰ ਪਨੀਰ ਬਣਾ ਲੈਂਦੀ ਆ ਤੇ ਨਾਲ ਦਾਲ ਮਸਰਾਂ ਦਲਿਆਂ ਦੀ ਬਣਾ ਲੈਂਦੀ ਆ, ਦੋ ਚੀਜ਼ਾਂ ਕਰ ਲੈਂਦੀ।
ਮਸਰਾਂ ਦਲਿਆਂ ਦੁਲਿਆਂ ਦੀ ਕੋਈ ਨਹੀਂ ਬਣਾਉਣੀ ਹੈਗੀ ਉਦੋਂ।
ਵੇ ਜਿਹੜੀ ਗੱਲ ਮੈਂ ਤੈਨੂੰ ਕਹਿੰਦੀ ਤੂੰ ਮੰਨਦਾ ਹੀ ਨਹੀਂਗਾ, ਕਿੱਡਾ ਭੂਏ ਚੜਿਆ ਵਾ।
ਪਨੀਰ ਤੇ ਰਾਜਮਾ ਤੇ ਦਹੀਂ ਤੇ ਨਾਲ ਚੌਲ ਹੋ ਜਾਣੇ ਬਸ।
ਅੱਛਾ।
ਇਹ ਤਿੰਨ ਚਾਰ ਚੀਜ਼ਾਂ ਬਣਨੀਆਂ ਵਾ, ਇਹਨਾਂ ਤੋਂ ਇਲਾਵਾ ਕੋਈ ਚੀਜ਼ ਨਹੀਂ ਬਣਨੀ।
ਕੋਈ ਗੱਲ ਨਹੀਂ, ਦਿਨ ਚੜੂ ਨਾ ਸਵੇਰੇ ਫਿਰ ਵੇਖਾਂਗੇ ਵੀ ਕੀ ਬਣਦਾ ਵਾ।
ਮੈਂ ਲਿਆ ਕੇ ਦੇ ਦਿੰਦਾ ਵਾ ਸਭ ਕੁਝ, ਮੈਨੂੰ ਪਤਾ ਕੀ ਕੀ ਕਰ ਲਿਆ ਹੋਣਾ ਵਾ। ਤੇ ਫਿਰ ਆਪਣੇ ਹਿਸਾਬ ਨਾਲ ਬਣਾ ਕੇ ਤੇ ਸਭ ਕੁਝ ਅੱਗੇ ਰੱਖ ਦਿਓ, ਪਕੌੜੇ ਉੱਥੋਂ ਲੈ ਆਵਾਂਗੇ ਰੈਡੀਮੇਡ ਅੱਡੇ ਤੋਂ, ਠੀਕ ਹੈ ਨਾ?
ਆਹੋ।
ਤੇ ਇੰਨਾ ਕੁ ਮੈਂ ਸੁਣਾ ਦੇਣ ਆਇਆ ਤੇ ਹੁਣ ਸਵੇਰੇ ਚੰਗੀ ਤਰ੍ਹਾਂ ਹੱਸ ਖੇਡ ਕੇ ਮਿਲਿਓ ਉਹਨਾਂ ਨੂੰ, ਫੁੱਫੜ ਨਾਲ ਆਉਣਾ ਜੇ।
ਚੰਗਾ ਚੰਗਾ। ਹਾਂ, ਚੰਗਾ, ਹੱਸ ਕੇ ਹੀ ਮਿਲੂੰਗੀ। ਫੁੱਫੜ ਨੇ ਆਉਣਾ ਵਾ।
ਆਹੋ, ਤੁਹਾਨੂੰ ਪਤਾ ਨਾ ਫੁੱਫੜ ਕਿੰਨੀਆਂ ਗੱਲਾਂ ਕਰਦਾ ਮੁੜ ਕੇ ਭੂਆ ਨੂੰ।
ਫੁੱਫੜ ਦਾ ਤਾਂ ਕੰਮ ਹੀ ਇਹੋ ਵਾ, ਨਾਲੇ ਇਥੋਂ ਖਾ ਪੀ ਜਾਣਾ ਤੇ ਜਾ ਕੇ ਫੇਰ ਗੱਲਾਂ ਕਰਨੀਆਂ।
ਕੰਮ ਹੋਵੇ ਭਾਵੇਂ ਨਾ ਹੋਵੇ, ਪਰ ਸਾਡੀ ਇਹ ਵੀ ਇੱਜ਼ਤ ਪੂਰੀ ਕਰਨੀ।
ਹਾਂ, ਇੱਜ਼ਤ ਕਰਨੀ, ਜਿੰਨੀ ਕੁ ਸਾਡੀ ਕੀਤੀ ਉਨੀ ਕੀ ਕਰੂੰਗੀ।
ਆਹ ਉਹਨਾਂ ਕੀਤੀ ਜਿੰਨੇ ਕੁ ਉਹਨਾਂ ਨੂੰ ਹੈ ਚਾਹੀਦੇ ਆ ਨਾ, ਉਹਨਾਂ ਨੇ ਕਰਤਾ ਜੋ ਕੁਛ ਉਹਨਾਂ ਕੋਲ ਸਰਿਆ ਸੀਗਾ।
ਆਹੋ, ਤੇ ਜੋ ਸਾਡੇ ਕੋਲ ਸਰੂ ਅਸੀਂ ਕਰ ਦਾਂਗੇ।
ਕੋਈ ਗੱਲ ਨਹੀਂ, ਮੈਂ ਸਵੇਰੇ ਵੇਖ ਲੂੰਗਾ ਜੋ ਕਰਨਾ ਹੁਣ, ਤੇ ਤੁਸੀਂ ਆਪਣਾ ਹਿਸਾਬ ਕਿਤਾਬ ਲਾ ਲਿਓ ਹੈਂ।
ਨਹੀਂ ਦੱਸ, ਤਿੰਨ ਕਿਸਮ ਦੇ ਪਕੌੜੇ ਕੱਢ ਲਿਓ, ਕੀ ਗੱਲ ਆ? ਮੈਂ ਤਾਂ ਫੁੱਲਵੜੀਆਂ ਖਾ ਕੇ ਆਈ ਆ, ਮੈਂ ਪਕੌੜੇ ਕਿੱਦਾਂ ਤਿੰਨ ਕਿਸਮ ਦੇ ਕੱਢ ਲਾਂ? ਮੈਂ ਵੀ ਇਹਦੇ ਪਿਓ ਨੂੰ ਕਹਿਣਾ ਸਮੋਸੇ ਲਿਆ ਅੱਡੇ ਤੋਂ, ਬਿਸਕੁਟ ਤੇ ਨਮਕੀਨ ਘਰ ਹੈਗਾ ਵਾ, ਕੋਈ ਗੱਲ ਨਹੀਂ। ਤੇ ਨਾਲ ਮਸਰਾਂ ਦਲਿਆਂ ਦੀ ਦਾਲ, ਭਿੰਡੀਆਂ ਦੀ ਸਬਜ਼ੀ, ਦਹੀਂ ਤੇ ਚੌਲ, ਬੜਾ ਵਾ ਇੰਨਾ ਹੀ। ਬਹੁਤਾ ਭੂਏ ਨੀ ਪ੍ਰਾਹੁਣਿਆਂ ਨੂੰ ਚੜਾਈਦਾ ਹੁੰਦਾ। ਜੇ ਇੰਨੇ ਪਕਵਾਨ ਖਵਾਲੇ ਨਾ, ਉਹ ਤਾਂ ਛੇ ਸੱਤੀ ਦਿਨ ਹੀ ਫੇਰ ਝੋਲਾ ਚੁੱਕ ਕੇ ਆ ਜਾਣਗੇ ਵੀ ਕੋਈ ਗੱਲ ਨਹੀਂ, ਉੱਥੇ ਆ ਬਣ ਹੀ ਜਾਣਾ ਵਾ। ਇਹਦਾ ਮਤਲਬ ਮੈਂ ਤਾਂ ਸਾਰਾ ਦਿਨ ਰਸੋਈ 'ਚ ਮਰ ਜੂੰਗੀ, ਤੁਸੀਂ ਪਿਓ ਪੁੱਤਾਂ ਨੇ ਬਹਿ ਜਾਣਾ ਏਸੀ ਛੱਡ ਕੇ ਲਾਗੇ ਉਹਨਾਂ ਦੇ, ਤੇ ਮੈਂ ਪਹਿਲਾਂ ਚਾਹ ਪਾਣੀ ਪਿਆ ਲੂੰ ਪਕੌੜੇ ਕੱਢ ਕੇ, ਮੁੜ ਕੇ ਲੰਗਰ ਖਵਾ ਲੂੰਗੀ। ਮੇਰੇ ਵਾਲਾ ਤਾਂ ਸਰਿਆ ਹੀ ਆ, ਸ਼ਾਮਾਂ ਨੂੰ ਭਾਵੇਂ ਮੈਂ ਉਦਾਂ ਬਿਮਾਰ ਪੈ ਜਾ। ਇੱਥੇ ਪਨੀਰ ਲੱਭਣ ਡਿਆ ਵਾ, ਪਨੀਰ ਦੀ ਸਬਜ਼ੀ ਬਣਾਈ, ਕਿੱਡੀਆਂ ਬੂਰੀਆਂ ਦੁੱਧ ਦੇਣ ਡਈਆਂ ਵਾ, ਉਹ ਵੀ ਤੁਹਾਡੇ ਤੋਂ ਮੁੱਲ ਹੀ ਲਿਆਉਣਾ ਪੈਣਾ ਵਾ, ਕਿੰਨਾ ਮਹਿੰਗਾ ਪਨੀਰ ਵਾ। ਪਨੀਰ ਪਨੀਰ ਡਿਆ ਵਾ ਕਰਨ, ਤੈਨੂੰ ਤਾਂ ਪਨੀਰ ਮੈਂ ਬਣਾ ਕੇ ਦਊਂਗੀ।